ਵਰਤਨੇ ਸਿੱਖ। ਸਿੱਖ ਆਪਾਂ ਸਾਰੇ ਹੀ ਆ। ਦੇਖੋ, ਸਿੱਖ ਤੇ ਉਹ ਵੀ ਕਹੇ ਜਾਂਦੇ ਨੇ ਜਿਨ੍ਹਾਂ ਦਾ ਨਾ ਮੂੰਹ ਹੋਵੇ ਨਾ ਸਿਰ ਹੋਵੇ, ਮੁਨਾਏ ਹੁੰਦੇ ਨੇ ਨਾ ਭੇਡਾਂ ਦੀ ਤਰ੍ਹਾਂ, ਪਰ ਉਹ ਵੀ ਆਪਣੇ ਆਪ ਨੂੰ ਸਿੱਖ ਅਖਵਾਉਂਦੇ ਨੇ। ਇੱਥੇ ਗੁਰੂ ਸਾਹਿਬ ਜੀ ਨੇ ਸਿੱਖ ਨਹੀਂ ਕਹਿੰਦੇ, ਗੁਰਸਿੱਖ ਮੀਤ ਚੱਲੋ ਗੁਰ ਚਾਲੀ। ਹੇ ਗੁਰੂ ਦੇ ਸਿੱਖੋ, ਤੁਸੀਂ ਮੇਰੇ ਮਿੱਤਰ ਹੋ ਤੇ ਗੁਰੂ ਦੀ ਚਾਲ ਨਾਲ ਚਾਲ ਰਲਾ ਕੇ ਚੱਲੋ। ਔਰ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਇੱਕ ਪਾਵਨ ਬਚਨ ਹੈ, ਮਹੱਲਾ ਚੌਥਾ, ਕਿ ਗੁਰ ਸਤਿਗੁਰ ਕਾ ਜੋ ਸਿੱਖ ਅਖਾਵੈ। ਹੁਣ ਸਿੱਖ ਪਹਿਲੋਂ ਬੇਨਤੀ ਕੀਤੀ, ਸਾਰੇ ਅਖਵਾਈ ਜਾਂਦੇ ਨੇ ਨਾ, ਭਾਵੇਂ ਕੇਸ ਰੱਖੇ ਹੋਣ ਤੇ ਭਾਵੇਂ ਨਾ। ਪਰ ਉੱਥੇ ਗੁਰੂ ਸਾਹਿਬ ਨੇ ਦੋ ਬਚਨ ਵਰਤੇ ਨੇ, ਭਾਈ ਜੇ ਤੂੰ ਸਿੱਖ ਤੋਂ ਗੁਰਸਿੱਖ ਬਣਨਾ ਹੈ, ਸਿੱਖ ਆਪਣੀ ਥਾਂ ਤੇ ਠੀਕ ਹੈ, ਪਰ ਸਿੱਖ ਤੋਂ ਜੇ ਗੁਰਸਿੱਖ ਬਣਨਾ ਹੈ ਤੇ ਫਿਰ ਗੁਰਸਿੱਖ ਬਣ ਕੇ ਗੁਰੂ ਦੀ ਚਾਲ ਦੇ ਨਾਲ ਚਾਲ ਰਲਾ ਕੇ ਚੱਲਣੀ ਪਏਗੀ। ਜਾਂ ਇਹ ਕਹਿ ਲਈਏ, ਗੁਰੂ ਦੀ ਚਾਲ ਦੇ ਨਾਲ ਜਦੋਂ ਚਾਲ ਰਲਾਏਗਾ, ਗੁਰਸਿੱਖ ਬਣੇਗਾ ਤਾਂ। ਭਾਈ ਜੇ ਸਿੱਖ ਤੋਂ ਤੂੰ ਗੁਰਸਿੱਖ ਬਣਨਾ ਹੈ ਤੇ ਫਿਰ ਇਹ ਕਰਮ ਤੂੰ ਕਰ। ਗੁਰ ਸਤਿਗੁਰ ਕਾ ਜੋ ਸਿੱਖ ਅਖਾਵੈ, ਸੋ ਭਲਕੇ ਉਠ ਹਰ ਨਾਮ ਧਿਆਵੈ। ਜਿਹੜਾ ਸਿੱਖ ਅਖਵਾਉਂਦਾ ਹੈ ਤੇ ਸਿੱਖ ਤੋਂ ਫਿਰ ਗੁਰਸਿੱਖ ਜਿਹੜਾ ਬਣਨਾ ਚਾਹੁੰਦਾ ਹੈ, ਭਲਕੇ ਉੱਠ ਕੇ ਹਰੀ ਪਰਮਾਤਮਾ ਦਾ ਨਾਮ ਧਿਆਵੇ। ਸਵੇਰੇ ਸਵਖਤੇ ਉੱਠੇ, ਅੰਮ੍ਰਿਤ ਵੇਲੇ ਉੱਠੇ। ਔਰ ਵੈਸੇ ਅੰਮ੍ਰਿਤ ਵੇਲਾ ਗੁਰੂ ਸਾਹਿਬ ਜੀ ਨੇ ਇਸ ਮਨੁੱਖਾ ਜੀਵਨ ਨੂੰ ਵੀ ਕਿਹਾ ਹੈ। ਅੰਮ੍ਰਿਤ ਵੇਲਾ ਬੇਸ਼ੱਕ ਮਨੁੱਖਾ ਜਨਮ ਜਿਹੜਾ ਇਹ ਹੈ ਹੀ ਅੰਮ੍ਰਿਤ ਵੇਲਾ, ਪਰ ਭਾਈ ਇੱਥੋਂ ਮੁਨਕਰ ਨਹੀਂ ਹੋਇਆ ਜਾ ਸਕਦਾ ਕਿ ਪਹਿਰ ਰਾਤ ਰਹਿੰਦਿਆਂ ਜਿਹੜਾ ਅੰਮ੍ਰਿਤ ਵੇਲਾ ਹੈ, ਉਹਨੂੰ ਵੀ ਗੁਰੂ ਸਾਹਿਬ ਨੇ ਅੰਮ੍ਰਿਤ ਵੇਲਾ ਕਿਹਾ ਹੈ। ਚਾ ਲਾਂਘੇ ਉੱਠ ਨਾਮ ਜਪ, ਇਹ ਸਾਰੇ ਅੰਮ੍ਰਿਤ ਵੇਲਾ ਜਿਹੜਾ ਇਹ ਦਿਨ ਚੜ੍ਹਾਅ ਚੜ੍ਹਨ ਤੋਂ ਪਹਿਲੋਂ ਦਾ ਸਮਾਂ ਹੈ। ਅੰਮ੍ਰਿਤ ਵੇਲਾ ਮਨੁੱਖਾ ਜਨਮ ਵੀ ਹੈ। ਕੱਲ੍ਹ ਕਿਸੇ ਵੀਰ ਗੁਰਸਿੱਖ ਨੇ ਇੱਕ ਕਮੈਂਟ ਵੀ ਕੀਤਾ ਸੀ, ਸ਼ਾਇਦ ਪਰਸੋਂ ਦੀ ਵੀਡੀਓ ਸੀ, ਕਿ ਅੰਮ੍ਰਿਤ ਵੇਲਾ ਤੇ ਗੁਰੂ ਦੇ ਸਿੱਖ ਦਾ ਜੀਵਨ ਹੈ, ਜੀਵਨ ਹੀ ਅੰਮ੍ਰਿਤ ਵੇਲਾ ਹੈ। ਬੇਸ਼ੱਕ ਇਹ ਮਨੁੱਖਾ ਜਨਮ ਸਾਰਾ ਹੀ ਅੰਮ੍ਰਿਤ ਵੇਲਾ ਹੈ, ਪਰ ਭਾਈ ਜਿਹੜੀ ਮਰਿਆਦਾ ਬਣੀ ਹੈ, ਅੰਮ੍ਰਿਤ ਵੇਲਾ ਇਹ ਪਹਿਰ ਰਾਤ ਰਹਿੰਦਿਆਂ ਉੱਠਣਾ, ਇਹ ਵੀ ਇੱਕ ਅੰਮ੍ਰਿਤ ਵੇਲਾ ਹੈ। ਔਰ ਅਸਲ ਵਿੱਚ ਅੰਮ੍ਰਿਤ ਵੇਲਾ ਉਹ ਹੈ ਜਦੋਂ ਗੁਰੂ ਦੀ ਬਾਣੀ ਚੇਤੇ ਆ ਜਾਏ, ਜਦੋਂ ਬਾਣੀ ਪੜ੍ਹਦਾ ਹੋਵੇ, ਅੰਮ੍ਰਿਤ ਵਰਗੀ ਬਾਣੀ ਪੜ੍ਹਦਾ ਹੋਵੇ, ਅੰਮ੍ਰਿਤ ਵੇਲਾ ਤੇ ਉਹੀ ਹੈ।
ਇੱਥੇ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ, ਭਾਈ ਤੂੰ ਸਿੱਖ ਹੈ, ਤੇ ਜਿਹੜਾ ਗੁਰੂ ਦਾ ਸਿੱਖ ਵਿਖਾਉਂਦਾ, ਸਭ ਤੋਂ ਪਹਿਲੋਂ ਕੰਮ ਤੇ ਉਹਦਾ ਇਹ ਹੈ। ਹੁਣ ਸਿੱਖ ਤੋਂ ਗੁਰਸਿੱਖ ਕਿਵੇਂ ਬਣਨਾ ਜੀ? ਤੂੰ ਸਿੱਖ ਹੈ, ਗੁਰਸਿੱਖ ਬਣਨਾ ਹੈ, ਤੇ ਸਭ ਤੋਂ ਪਹਿਲੋਂ ਕੰਮ ਹੈ ਕਿ ਅੰਮ੍ਰਿਤ ਵੇਲੇ ਉੱਠ ਕੇ ਤੂੰ ਪਰਮਾਤਮਾ ਦੇ ਨਾਮ ਨੂੰ ਧਿਆ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰ ਨਾਮ ਧਿਆਵੈ। ਪਰ ਫਿਰ ਬੇਨਤੀ ਕਰਦਾ, ਨਾਮ ਧਿਆਵੈ, WhatsApp ਧਿਆਵੈ ਨਹੀਂ। ਬਹੁਤਾਤ ਗਿਣਤੀ 90 ਕੀ 99% ਲੋਕ ਨੇ ਕਿ ਇਹ ਜਿਹੜੀ ਅੱਜ ਬਿਮਾਰੀ ਚੱਲ ਗਈ, ਕਲਯੁੱਗ ਦੀ ਜੜ੍ਹ ਹੈ ਜਿਹੜੀ, ਇਹ ਸਿਰਹਾਣੇ ਪਈ ਹੁੰਦੀ ਜੀ। ਹੁਣ ਬੰਦਾ ਉੱਠਦਿਆਂ ਨਾਲ WhatsApp ਪਹਿਲੋਂ ਮੈਸੇਜ ਦੇਖੇ, 5, 10, 20 ਨੂੰ ਮੈਸੇਜ ਕਰਦੇ, ਕਈਆਂ ਦੇ ਵੇਖ ਲਏ, ਤੇ ਫਿਰ ਕਵੇ ਕਿਤੇ ਸੋਚੇ ਕਿ ਮੇਰੀ ਸੁਰਤ ਜੁੜ ਜਾਏਗੀ ਤੇ ਮੈਂ ਨਾਮ ਧਿਆ ਲਵਾਂਗਾ। ਤੇ ਦੇਖੋ ਇਹ ਹੋਣਾ ਨਹੀਂ, ਕਿਉਂਕਿ ਫਿਰ ਭਾਵੇਂ ਗੁਟਕਾ ਲੈ ਕੇ ਵੀ ਬਹਿ ਜਾਏ, ਪਰ ਵਾਰ-ਵਾਰ ਚੇਤੇ ਆਉਣਾ ਕਿ ਜਿਹੜਾ ਮੈਂ ਮੈਸੇਜ ਲਿਖਿਆ ਸੀ, ਜੇ ਉਹਦੀ ਥਾਂ ਤੇ ਕੁਝ ਵਿੱਚ ਸ਼ਬਦਾਂ ਲਿਖ ਦਿੰਦਾ। ਜਿਹੜੇ ਮੈਸੇਜ ਪੜ੍ਹੇ ਸੀ, ਵਾਰ-ਵਾਰ ਦਿਮਾਗ ਦੇ ਵਿੱਚ ਆਉਣੇ ਨੇ। ਔਰ ਸਤਿਗੁਰੂ ਜੀ ਕਿਰਪਾ ਕਰਦੇ ਨੇ, ਭਾਈ ਕਲਯੁੱਗ ਦੀ ਇਹ ਜਿਹੜੀ ਜੜ੍ਹ ਹੈ, ਕਲੇਸ਼ ਬੁੱਕ ਨਹੀਂ, ਔਰ ਇੱਕ ਨਵੀਂ ਚੱਲੀ ਇੰਸਟਾਗ੍ਰਾਮ ਨਹੀਂ। ਇਹ ਤੂੰ ਸਵੇਰੇ ਉੱਠ ਕੇ ਅੰਮ੍ਰਿਤ ਵੇਲੇ ਨਾਮ ਧਿਆਏ, ਜੇ ਤੂੰ ਸਿੱਖ ਤੋਂ ਗੁਰਸਿੱਖ ਬਣਨਾ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉੱਠ ਹਰਿ ਨਾਮ ਧਿਆਵੈ। ਫਿਰ ਅਗਲਾ ਕੰਮ ਕੀ ਕਹਿੰਦੇ? ਉਦਮ ਕਰੇ, ਭਲਕੇ ਪ੍ਰਭਾਤੀ। ਹੁਣ ਉਦਮ ਕਰੇ, ਦੇਖੋ ਅੰਮ੍ਰਿਤ ਵੇਲੇ ਜਿਹਨੂੰ ਆਪਾਂ ਹੁਣ ਬੇਨਤੀ ਕੀਤੀ, ਇਹ ਵੀ ਅੰਮ੍ਰਿਤ ਵੇਲਾ ਹੈ। ਅੰਮ੍ਰਿਤ ਵੇਲੇ ਸਵੇਰੇ ਸਵਖਤੇ ਉੱਠਣਾ ਹੈ ਤੇ ਫਿਰ ਉਦਮ ਤੇ ਕਰਨਾ ਹੀ ਪਏਗਾ ਨਾ ਜੀ। ਉਰੇ ਆਪ ਸਭ ਦਾ ਤਜਰਬਾ ਹੋਏਗਾ, ਜਾਗ ਖੁੱਲ੍ਹ ਜਾਏ ਤੇ ਬੰਦਾ ਕਿਤੇ ਥੋੜ੍ਹਾ ਜਿਹਾ ਆਲਸ ਕਰ ਜੇ ਕਿ ਚਲੋ 2 ਕੁ ਮਿੰਟ ਤੱਕ ਉੱਠਨੇ ਆਂ, 5 ਮਿੰਟ ਤੱਕ ਉੱਠਨੇ ਆਂ, ਪਰ ਫਿਰ ਪਤਾ ਉਦੋਂ ਹੀ ਲੱਗਦਾ ਕਿ ਘੰਟਾ ਤੇ ਡੇਢ ਦੋ ਲੰਘ ਗਏ ਤੇ 5 ਮਿੰਟ ਅਜੇ ਹੋਏ ਨਹੀਂ, ਕਿਉਂਕਿ ਉਦਮ ਤੇ ਕਰਨਾ ਪਏਗਾ ਨਾ। ਨੀਂਦ ਤੇ ਖੁੱਲ੍ਹਦੀ ਹੈ, ਪਰ ਉਦਮ ਕਰਨਾ ਪਏਗਾ। ਸਤਿਗੁਰੂ ਕਹਿੰਦੇ ਨੇ, ਜੇ ਸਿੱਖ ਤੋਂ ਗੁਰਸਿੱਖ ਬਣਨਾ ਹੈ, ਭਲਕੇ ਉੱਠ ਹਰ ਨਾਮ ਧਿਆਵੈ। ਫਿਰ ਕਹਿੰਦੇ ਨੇ ਉਦਮ ਕਰੇ, ਭਲਕੇ ਪ੍ਰਭਾਤੀ ਇਸ਼ਨਾਨ ਕਰੇ, ਅੰਮ੍ਰਿਤਸਰ ਨਹਾਵੈ। ਹੁਣ ਇਹ ਆਪਾਂ ਕਈ ਵਾਰੀ ਬੇਨਤੀ ਕੀਤੀ, ਪਹਿਲੋਂ ਪਾਣੀ ਦੇ ਨਾਲ ਇਸ਼ਨਾਨ ਕਰੇ ਤੇ ਫਿਰ ਬਾਣੀ ਦੇ ਨਾਲ ਇਸ਼ਨਾਨ ਕਰੇ। ਅੰਮ੍ਰਿਤ ਵੇਲੇ ਉੱਠ ਕੇ ਜਦੋਂ ਤੂੰ ਧਿਆਏਂਗਾ, ਵਾਹਿਗੁਰੂ, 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 ਵਾਹਿਗੁਰੂ। ਹੁਣ ਇੱਥੇ ਨਹਾਉਣ ਦੀ ਗੱਲ ਪਹਿਲੋਂ ਨਹੀਂ, ਪਹਿਲੋਂ ਧਿਆਉਣ ਦੀ ਗੱਲ ਹੈ। ਉੱਠਦਿਆਂ ਨਾਲ ਤੈਨੂੰ ਗੁਰੂ ਚੇਤੇ ਆਏ, ਫਿਰ ਪਾਣੀ ਦੇ ਨਾਲ ਨਹਾ ਕੇ ਤੇ ਬਾਣੀ ਦੇ ਨਾਲ ਤੂੰ ਅੰਮ੍ਰਿਤਸਰ ਦਾ ਇਸ਼ਨਾਨ ਕਰੀਂ। ਔਰ ਸਾਚੇ ਜੇ ਕੋਈ ਇਸ ਭਾਵਨਾ ਦੇ ਨਾਲ ਜਪਜੀ ਸਾਹਿਬ ਜਦੋਂ ਪੜ੍ਹੇਗਾ ਨਾ, ਤੇ ਸੱਚਮੁੱਚ ਇਸ ਪਾਣੀ ਦੇ ਨਾਲ ਨਹਾਉਣ ਤੋਂ ਬਾਅਦ ਜਦੋਂ ਬਾਣੀ ਪੜ੍ਹੇਗਾ ਤੇ ਉਹਨੂੰ ਇਹ ਹੀ ਲੱਗੇਗਾ ਕਿ ਮੈਂ ਅੰਮ੍ਰਿਤਸਰ ਦੇ ਵਿੱਚ ਇਸ਼ਨਾਨ ਕਰ ਹੀ ਲਿਆ। ਜਿਵੇਂ ਸ਼ਰੀਰਾਂ ਕਰਕੇ ਦੇਖੋ, ਉੱਥੇ ਜਾ ਕੇ ਉੱਥੋਂ ਦਾ ਔਰਾ ਹੀ ਵੱਖਰਾ ਹੈ ਨਾ। ਅੰਮ੍ਰਿਤਸਰ ਜਾ ਕੇ ਅੰਮ੍ਰਿਤ ਸਰੋਵਰ ਦੇ ਵਿੱਚ ਨਹਾ ਕੇ ਇੱਕ ਵੱਖਰੀ ਤਰ੍ਹਾਂ ਦੀ ਸ਼ਾਂਤੀ ਮਿਲਦੀ ਹੈ। ਤੇ ਬਾਣੀ ਦੇ ਵਿੱਚ ਇਸ਼ਨਾਨ ਕਰਕੇ ਜਦੋਂ ਟੁੱਬੀਆਂ ਲਾਏਗਾ, ਸੱਚਮੁੱਚ ਤੂੰ ਇਹ ਸਮਝੀਂ ਕਿ ਮੈਂ ਅੰਮ੍ਰਿਤਸਰ ਦੇ ਵਿੱਚ ਨਹਾ ਲਿਆ, ਔਰ ਭਾਵਨਾ ਵਾਲੇ ਨੂੰ ਲੱਗਦਾ ਨਹਾਇਆ। ਇਹ ਗੁਰੂ ਸਾਹਿਬ ਦਾ ਹੁਕਮ ਹੈ। ਗੁਰਸਿੱਖ ਮੀਤ ਚੱਲੋ ਗੁਰ ਚਾਲੀ, ਗੁਰੂ ਦੇ ਸਿੱਖੋ, ਤੁਸੀਂ ਗੁਰਸਿੱਖ ਬਣਨਾ, ਸਿੱਖ ਤੋਂ ਗੁਰਸਿੱਖ ਬਣਨਾ ਹੈ। ਤੇ ਫਿਰ ਇਹ ਅਗਲਾ ਕਰਮ ਹੈ, ਇਸ਼ਨਾਨ ਕਰੇ, ਅੰਮ੍ਰਿਤਸਰ ਨਹਾਵੈ। ਫਿਰ ਕਹਿੰਦੇ ਅਗਲਾ ਕੰਮ ਕੀ ਹੈ? ਹੁਣ ਅਗਲੇ ਕੰਮ ਜਿਹੜੇ ਨੇ ਉਹ ਤੇ ਤਾਂ ਹੀ ਕਰਾਂਗੇ ਨਾ ਜੇ ਪਹਿਲੋਂ ਪਿਛਲੇ ਕੀਤੇ ਹੋਣਗੇ। ਦੇਖੋ, ਅਗਲੀਆਂ ਕਲਾਸਾਂ ਨੇ, ਵੱਡੀਆਂ ਕਲਾਸਾਂ ਨੇ, ਵੱਡੀਆਂ ਕਲਾਸਾਂ ਵਿੱਚ ਬੰਦਾ ਤਾਂ ਹੀ ਜਾਏਗਾ ਨਾ ਜੇ ਪਿਛਲੀਆਂ ਪਾਸ ਕੀਤੀਆਂ ਹੋਣਗੀਆਂ। ਪਰ ਕਦੇ ਤੁਸੀਂ ਵਿਚਾਰ ਕਰਿਓ, ਪਿਛਲੀਆਂ ਪਾਸ ਨਾ ਕੀਤੀਆਂ ਹੋਣ ਤੇ ਅੱਗੇ ਕਿਵੇਂ ਚਲੇ ਜਾਵਾਂਗੇ? ਹੁਣ ਪਿਛਲੀਆਂ ਕਲਾਸਾਂ ਸਾਡੀਆਂ ਕਿਹੜੀਆਂ ਨੇ ਜੀ? ਅੰਮ੍ਰਿਤ ਵੇਲੇ ਉੱਠਣਾ, ਉਦਮ ਕਰਨਾ, ਇਹ ਵੀ ਅਗਲੀ ਕਲਾਸ ਹੈ। ਅੰਮ੍ਰਿਤ ਵੇਲੇ ਉੱਠੇਗਾ ਕੌਣ, ਉਦਮ ਕੌਣ ਕਰੇਗਾ? ਜਿਹਨੇ ਪਿਛਲੀ ਕਲਾਸ ਪਾਸ ਕੀਤੀ ਹੋਏਗੀ। ਔਰ ਪਿਛਲੀ ਕਲਾਸ ਕੀ? ਜਦੋਂ ਰਾਤ ਨੂੰ ਸੌਣਾ ਹੈ, ਸੌਣ ਲੱਗਿਆ ਜੇ ਗੁਰੂ ਚੇਤੇ ਹੋਵੇਗਾ ਤੇ ਉੱਠਦੇ ਨਾਲ ਵਾਹਿਗੁਰੂ ਨਿਕਲੇਗਾ ਸ਼ਬਦ ਜੀ। ਇਹ ਉਸ ਤੋਂ ਪਹਿਲੀ ਕਲਾਸ ਹੈ ਕਿ ਸੌਣ ਲੱਗਿਆ ਦੇਖੋ ਪਰਿਵਾਰ ਆਪਣਾ ਚਾਰ ਜੀਆਂ ਦਾ ਹੈ, 6-8 ਜੀਆਂ ਦਾ ਹੈ, ਸੌਣ ਲੱਗਿਆ ਪਰਿਵਾਰ ਦਾ ਕੋਈ ਵੀ ਇੱਕ ਮੈਂਬਰ ਉੱਚੀ ਆਵਾਜ਼ ਦੇ ਵਿੱਚ ਸੋਹਲੇ ਸਾਹਿਬ ਦਾ ਪਾਠ ਕਰੇ, ਸੌਣ ਲੱਗਿਆ ਸਤਿਗੁਰੂ ਜੀ ਦੀ ਬਾਣੀ ਪੜ੍ਹੇ, ਔਰ ਸੌਣ ਲੱਗਿਆ ਅਖੀਰ ਤੇ ਸੋਹਲੇ ਸਾਹਿਬ ਦੀ ਇੱਕ ਪੰਕਤੀ ਜੇ ਪਰਿਵਾਰ ਦਾ ਇੱਕ ਮੈਂਬਰ ਪੜ੍ਹੇ ਤੇ ਉਹਦੇ ਨਾਲ ਬਾਕੀ ਦੇ ਸਾਰੇ ਮੈਂਬਰ ਪੜ੍ਹ ਲੈਣ, ਤੇ ਫਿਰ ਤੁਸੀਂ ਦੇਖੋ ਚਮਤਕਾਰ, ਇਹ ਅੰਮ੍ਰਿਤ ਵੇਲੇ ਉੱਠਣ ਦਾ ਜਿਹੜਾ ਉਦਮ ਹੈ ਇਹ ਵੀ ਆਪਣੇ ਆਪ ਆਏਗਾ। ਮੁਖ ਦੇ ਵਿੱਚੋਂ ਜਿਹੜਾ ਵਾਹਿਗੁਰੂ ਸ਼ਬਦ ਹੈ ਇਹ ਵੀ ਆਪਣੇ ਆਪ ਨਿਕਲੇਗਾ। ਜਦੋਂ ਸਾਰਾ ਪਰਿਵਾਰ ਮਿਲ ਕੇ ਪੜ੍ਹੇਗਾ ਕਿ ਅੰਤਰਜਾਮੀ ਪੁਰਖ ਵਿਧਾਤੇ, ਸ਼ਰਧਾ ਮਨ ਕੇ ਪੂਰੇ। ਤੇ ਮਨ ਦੀ ਸ਼ਰਧਾ ਕੀ ਸੀ ਜੀ? ਨਾਨਕ ਦਾਸ ਇਹ ਸੁਖ ਮੰਗੈ, ਮੋਕੋ ਕਰ ਸੰਤਨ ਕੀ ਧੂਰੇ। ਗੁਰੂ ਦੇ ਸੰਤ ਦੇ ਧੂੜ ਬਖਸ਼ੋ, ਗੁਰੂ ਦੇ ਜਪਣ ਵਾਲਿਆਂ ਦੇ ਸੰਤਾਂ ਦੇ ਚਰਨਾਂ ਦੀ ਧੂੜ ਦਾ ਮਤਲਬ ਸੰਗਤ ਬਖਸ਼ੋ। ਹੁਣ ਉੱਠਦਿਆਂ ਨਾਲ ਗੁਰੂ ਦੀ ਸੰਗਤ ਤਾਂ ਹੀ ਹੋਏਗੀ ਨਾ ਜੀ, ਜੇ ਸੌਣ ਲੱਗਿਆ ਸਾਡੇ ਅੰਦਰ ਇਹ ਪੰਕਤੀਆਂ ਚੱਲਦੀਆਂ ਹੋਣਗੀਆਂ, ਪੜ੍ਹ ਕੇ ਸੌਵਾਂਗੇ। ਤੇ ਫਿਰ ਕਦੇ ਤਜਰਬਾ ਕਰਕੇ ਦੇਖ ਲਿਓ, 2, 4, 6 ਮਹੀਨੇ ਲਗਾਤਾਰ ਕਰਕੇ ਦੇਖ ਲਿਓ ਕਿ ਅੰਮ੍ਰਿਤ ਵੇਲੇ ਉਦਮ ਵੀ ਆਪਣੇ ਆਪ ਆਏਗਾ। ਔਰ ਇਹ ਚਮਤਕਾਰ ਹੀ ਹੈ।
ਫਿਰ ਸਿੱਖ ਤੋਂ ਗੁਰਸਿੱਖ ਬਣਨ ਦਾ ਰਸਤਾ ਵੀ ਜਿਹੜਾ ਬੜਾ ਸੌਖਾ ਹੋਏਗਾ। ਹੁਣ ਸਤਿਗੁਰੂ ਜੀ ਨੇ ਉੱਥੇ ਕਿਰਪਾ ਕੀਤੀ, ਫਿਰ ਕਰੇ ਕੀ ਜੀ? ਰਾਤ ਨੂੰ ਪਹਿਲੀ ਕਲਾਸ ਇਹ ਹੈ, ਰਾਤ ਨੂੰ ਸੌਂਦਿਆਂ ਗੁਰੂ ਗੁਰੂ ਜਪਦੇ ਸੋਵੇ। ਇਹ ਦੂਜੀ ਕਲਾਸ ਹੈ, ਅੰਮ੍ਰਿਤ ਵੇਲੇ ਉੱਠੇ ਤੇ ਉਦਮ ਕਰੇ। ਤੀਸਰੀ ਕਲਾਸ ਇਹ ਕਹਿ ਲਈਏ, ਫਿਰ ਇਸ਼ਨਾਨ ਵੀ ਕਰੇ, ਨਹਾਵੇ ਤੇ ਫਿਰ ਬਾਣੀ ਦੇ ਨਾਲ ਇਸ਼ਨਾਨ ਕਰੇ, ਤੇ ਫਿਰ ਇਹਦਾ ਫਲ ਕੀ ਮਿਲੇਗਾ ਜੀ? ਕਿਉਂਕਿ ਇਹ ਸਾਡਾ ਸਵਾਲ ਸਭ ਤੋਂ ਪਹਿਲਾਂ ਹੁੰਦਾ, ਜੇ ਇਹ ਸਾਰਾ ਕੁਝ ਕਰ ਲਈਏ ਤੇ ਫਲ ਕੀ ਮਿਲੇਗਾ? ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਸ਼ਲੋਕ ਹੈ, ਉੱਥੇ ਸਤਿਗੁਰੂ ਜੀ ਕਹਿੰਦੇ ਨੇ, ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਵਿਖ ਪਾਪ ਦੋਖ ਲਹਿ ਜਾਵੈ। ਤੇਰੇ ਸਾਰੇ ਕਿਲਵਿਖ, ਸਾਰੇ ਪਾਪ, ਸਾਰੇ ਦੁੱਖ ਲਹਿ ਜਾਣਗੇ, ਜੇ ਤੂੰ ਗੁਰੂ ਦੇ ਉਪਦੇਸ਼ ਨੂੰ ਕਮਾ ਲਵੇਂ, ਹਰ ਹਰ ਜਪਣਾ ਸ਼ੁਰੂ ਕਰ ਦੇ। ਹੁਣ ਇਹ ਕਰਨਾ ਕਿਵੇਂ ਹੈ ਜੀ? ਫਿਰ ਇਸ ਤੋਂ ਅੱਗੇ ਕਹਿੰਦੇ ਨੇ, ਫਿਰ ਚੜ੍ਹੇ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ। ਇਹ ਨਹੀਂ ਕਿ ਸਵੇਰੇ ਨਿਤਨੇਮ ਕਰ ਲਿਆ ਤੇ ਸਾਰਾ ਦਿਨ ਝੂਠ ਬੋਲੀ ਗਏ, ਸਵੇਰੇ ਨਿਤਨੇਮ ਕਰ ਲਿਆ, ਸਾਰਾ ਦਿਨ ਨਿੰਦਿਆ ਕਰੀ ਗਏ। ਬਹਿੰਦਿਆਂ ਉੱਠਦਿਆਂ ਹਰੀ ਪਰਮਾਤਮਾ ਦਾ ਨਾਮ ਧਿਆ। ਔਰ ਸਤਿਗੁਰੂ ਜੀ ਕਹਿੰਦੇ ਨੇ, ਫਿਰ ਦੇਖੀਂ, ਇਹ ਅੱਗੇ ਸਤਿਗੁਰੂ ਜੀ ਨੇ ਬਚਨ ਕਹੇ ਕਿ ਸਿੱਖ ਤੋਂ ਗੁਰਸਿੱਖ ਬਣਨਾ ਹੈ ਤੇ ਇਹ ਤੇਰੀ ਮੰਜ਼ਿਲ ਹੈ। ਕਹਿ ਲਈਏ ਕਿ ਪੌੜੀ ਤੋਂ ਅਗਲੀ ਪੌੜੀ ਹੈ, ਕਲਾਸ ਤੋਂ ਅਗਲੀ ਕਲਾਸ ਹੈ। ਤੇ ਕੀ ਹੈ? ਬਹਿੰਦਿਆਂ ਉੱਠਦਿਆਂ ਕਿਵੇਂ ਧਿਆਉਣਾ ਜੀ? ਅੱਗੇ ਕਹਿੰਦੇ ਨੇ, ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ। ਦੇਖੋ, ਸਿੱਖ ਤੋਂ ਗੁਰਸਿੱਖ ਤੱਕ ਦਾ ਪੈਂਡਾ ਹੈ। ਪਹਿਲੋਂ ਸ਼ਬਦ ਸ਼ੁਰੂ ਹੋਇਆ ਸੀ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ। ਇੱਥੇ ਤੂੰ ਗੁਰਸਿੱਖ ਸ਼ਬਦ ਵਰਤਿਆ, ਗੁਰਸਿੱਖ ਇੱਥੋਂ ਤੱਕ ਸਿੱਖੀ ਤੇਰੇ ਵਿੱਚ ਆ ਗਈ, ਗੁਰੂ ਦਾ ਸਿੱਖ ਬਣ ਗਿਆ। ਜੋ ਸਾਸ ਗਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਭਾਈ ਉਹ ਗੁਰਸਿੱਖ ਬਣ ਜਾਂਦਾ ਹੈ ਤੇ ਐਸਾ ਗੁਰਸਿੱਖ ਫਿਰ ਮੇਰੇ ਗੁਰੂ ਨੂੰ ਭਾਉਂਦਾ ਵੀ। ਉੱਥੇ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਇਸ ਤੋਂ ਅੱਗੇ ਜਿਹੜੇ ਬਚਨ ਕਹੇ, ਕਹਿੰਦੇ, ਜਿਸ ਨੂੰ ਦਿਆਲ ਹੋਵੈ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੈ। ਜਦੋਂ ਗੁਰਸਿੱਖ ਬਣ ਜਾਂਦਾ ਹੈ, ਫਿਰ ਉਸ ਗੁਰਸਿੱਖ ਦੇ ਉੱਤੇ ਵੀ ਜਦੋਂ ਮੇਰਾ ਸੁਆਮੀ ਦਇਆ ਕਰਦਾ, ਆਪਣਾ ਉਪਦੇਸ਼ ਉਹਨੂੰ ਫਿਰ ਦੱਸਦਾ ਹੈ, ਫਿਰ ਸੁਣਾਉਂਦਾ ਹੈ। ਇਹ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਅੱਜ ਜਿਹਨੂੰ ਆਪਾਂ ਉਪਦੇਸ਼ ਕਹਿੰਦੇ, ਹੁਕਮਨਾਮਾ ਕਹਿੰਦੇ ਹਾਂ, ਇਹ ਗੁਰਸਿੱਖਾਂ ਵਾਸਤੇ ਤੇ ਬੜੀ ਕਿਰਪਾ ਜਦੋਂ ਕਰਦਾ, ਉਪਦੇਸ਼ ਉਦੋਂ ਦਿੰਦਾ ਹੈ।